ਅੱਗੇ ਲਿਆ ਦੀ ਕਿੱਥੇ ਸਪਲਾਈ ਕਰਨੀ ਸੀ?
ਜੀ, ਇਹ on the eighth of this month ਅਸੀਂ ਇੱਕ ਐਫ I R lodge ਕੀਤੀ ਹੈਗੀ ਪੁਲਿਸ ਸਟੇਸ਼ਨ ਧਨੌਲਾ ਦੇ ਵਿੱਚ। ਸਾਨੂੰ ਇਤਲਾ ਸੀਗੀ ਫਰੋਮ ਸੀਕ੍ਰੇਟ ਸੋਰਸਸ ਕਿ ਇੱਕ ਸ਼ਿਵ ਰਾਮ ਕਰਕੇ ਹੈਗਾ ਅ, ਪਟਿਆਲੇ ਦਾ ਬੰਦਾ, ਇਹ ਇੱਥੇ ਨਸ਼ਾ ਤਸਕਰੀ ਦੇ ਵਿੱਚ ਇਨਵੋਲਵਡ ਹੈਗਾ, ਸਮਗਲਿੰਗ ਦੇ ਵਿੱਚ, ਤੇ ਅਸੀਂ ਉਸੀ ਤਰਜ਼ ਤੇ ਕੰਮ ਕਰਦੇ ਹੋਏ ਇਹਨੂੰ ਗ੍ਰਿਫਤਾਰ ਕੀਤਾ। ਇੱਕ ਗੱਡੀ ਜੋ ਪਿਕਅਪ ਇਹਦੇ ਤੋਂ ਬਰਾਮਦ ਹੋਈ, ਉਹਦੇ ਵਿੱਚੋਂ more than one lakh thirty seven thousand intoxicated tablets and capsules ਅਸੀਂ ਕਨਫਿਸਕੇਟ ਕੀਤੀਆਂ, ਜਿਹਦੇ ਵਿੱਚ ਕੁਝ ਲੂਜ਼ ਹੈਗੀ ਤੇ ਕੁਝ ਪੈਕੇਜ ਦੇ ਵਿੱਚ ਸੀਗੀ। ਐਲਪ੍ਰਾਜ਼ੋਲਮ ਸਾਲਟਸ ਉਹਨਾਂ ਦੇ ਵਿੱਚ ਮੈਂਸ਼ਨ ਸੀਗਾ ਤੇ prima facie we have lodged an F I R under the N D P S Act ਤੇ ਇਹਨੂੰ ਗ੍ਰਿਫਤਾਰ ਕਰ ਲਿਆ। Recovery has been effected.
Sir, ਇਹ ਕਿੱਥੋਂ ਲਿਆਂਦੇ ਸੀ, ਕਿੱਥੇ ਅੱਗੇ ਸਪਲਾਈ ਕਰਨ ਦੀ ਅ, ਸੀ?
ਜੀ, ਹਾਲ ਕੀ ਘੜੀ ਇਹਦਾ ਕੋਈ ਲੋਕਲ ਬੈਕਗਰਾਉਂਡ ਨਹੀਂ ਪਤਾ ਲੱਗਿਆ ਇਸ ਅਕਿਊਜ਼ਡ the, but ਜਿਹੜਾ ਮੁੱਢਲੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ, ਇਹ ਇੰਟਰ ਸਟੇਟ ਗੈਂਗ ਦੇ ਵਿੱਚ ਮ- ਮੌਜੂਦ ਹੈਗਾ ਤੇ ਇਹਦੇ ਬਾਕੀ ਗੈਂਗ ਮੈਂਬਰਸ ਦਾ ਵੀ ਅਸੀਂ ਪਤਾ ਕਰ ਰਹੇ ਹਾਂ ਤੇ most probably it was the origin of the tablets was from outside of Punjab.
Sir, ਅ, ਲੱਗਿਆ ਸੀ ਕਿ ਇਹਦੇ ਮਾਲਕ ਵੀ ਕੋਈ ਨਾਲ ਜਿਹੜੇ ਹੋਰ ਵੀ ਜਿਹੜੇ ਕੋਈ ਕਾਰੋਬਾਰੀ ਨੇ, ਉਹ ਵੀ ਵਿੱਚ ਨਾਲ?
ਬਿਲਕੁਲ ਜੀ, ਦੇਖੋ, ਇਹ ਇੱਕ ਅ, ਲਗਭਗ ਡੇਢ ਲੱਖ ਕੋਈ ਇੰਟੌਕਸੀਕੇਟਿਡ ਟੈਬਲੇਟਸ, ਕੈਪਸੂਲ ਸਪਲਾਈ ਕਰ ਰਿਹਾ ਹੈ ਗੱਡੀ ਦੇ ਵਿੱਚ ਤੇ ਓਬਵੀਅਸਲੀ ਪਿੱਛੇ ਜਾਵਾਂਗੇ, ਬੈਕਗਰਾਉਂਡ ਦੇ ਵਿੱਚ ਕਾਫੀ big fishes might be involved ਤੇ ਅਸੀਂ ਸਾਰਾ ਕੁਝ ਅਨਅਰਥ ਕਰਾਂਗੇ and everybody will be booked for.
Sir, ਲੱਗਦਾ ਅ, ਜਿਵੇਂ ਪੰਜਾਬ ਪੁਲਿਸ ਨਸ਼ੇ ਦੀ ਮੁਹਿੰਮ ਨੂੰ ਲੈ ਕੇ ਇਹ ਵੱਡੀ ਕਾਮਯਾਬੀ ਹੈ ਕਿ ਇਹਦੀ ਭਾਰੀ ਮਾਤਰਾ ਦੀ ਸਪਲਾਈ ਫੜੀ ਗਈ ਹੈ।
ਜੀ ਬਿਲਕੁਲ, ਬਰਨਾਲਾ ਪੁਲਿਸ ਪਹਿਲਾਂ ਵੀ ਕਾਫੀ ਮਿਹਨਤ ਕਰ ਰਹੀ ਹੈ। ਸਾਡੀ ਟੀਮ ਜਿਹਦੇ ਜਿਹਨੂੰ ਲੀਡ ਕਰ ਰਹੇ ਐਸ ਪੀ ਡੀ ਸੰਦੀਪ ਮੰਡ ਜੀ, ਉਹਨਾਂ ਨਾਲ D S P D Rajinderpal ji, C I A incharge inspector Baljit Singh, S H O Dhanaula Lakhwinder Singh, ਇਹਨਾਂ ਨੇ ਕਾਫੀ ਅੱਛੀ ਇਹ ਉਪਲਬਧੀ ਹਾਸਿਲ ਕੀਤੀ ਹੈ, ਜਿਹਦੇ ਵਿੱਚ ਇਹ ਵੱਡੀ ਖੇਪ ਅਸੀਂ ਅ, ਫੜੀ ਹੈਗੀ ਤੇ ਸਾਨੂੰ ਉਮੀਦ ਹੈ ਕਿ ਜਦੋਂ ਪਿੱਛੇ ਜਾਵਾਂਗੇ ਤੇ ਅੱਗੇ ਜਦੋਂ ਇਹ ਤਾਰ ਜੋੜਾਂਗੇ ਤੇ ਫਾਰਵਰਡ ਬੈਕਵਰਡ ਲਿੰਕੇਜਸ ਦੇ ਵਿੱਚ ਕਾਫੀ ਅੱਛੀ ਉਪਲਬਧੀਆਂ ਮਿਲਣਗੀ। ਤੇ ਇਹਦੇ ਨਾਲ ਨਾਲ ਜੀ ਅਸੀਂ ਜੋ ਬਰਨਾਲਾ ਪੁਲਿਸ, ਪੰਜਾਬ ਪੁਲਿਸ ਦਾ ਪਹਿਲਾਂ ਹੀ ਡਰੱਗਸ ਦੇ ਅਗੇਂਸਟ ਸਾਡਾ ਕੈਂਪੇਨ ਜਾਰੀ ਹੈ ਲਗਾਤਾਰ, ਉਹਦੇ ਵਿੱਚ ਪਟਿਆਲਾ ਰੇਂਜ ਵੱਲੋਂ ਆਪਰੇਸ਼ਨ ਸਹਿਯੋਗ ਵੀ ਲਾਂਚ ਕੀਤਾ ਹੋਇਆ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਅ, ਉਹਨਾਂ ਦੇ ਸਹਿਯੋਗ ਦੀ ਡਿਮਾਂਡ ਕਰ ਰਹੇ ਹਾਂ, ਰਿਕੁਐਸਟ ਕਰ ਰਹੇ ਹਾਂ ਕਿ ਪੰਜਾਬ ਪੁਲਿਸ ਬਰਨਾਲਾ ਪੁਲਿਸ ਨਾਲ ਮੋਢੇ ਨਾਲ ਮੋਢਾ ਲਾਓ, ਤਾਂ ਕਿ ਜੋ ਐਨਫੋਰਸਮੈਂਟ ਦਾ ਕੰਮ ਹੈ ਸਪਲਾਈ ਚੇਨ ਨੂੰ ਬ੍ਰੇਕ ਕਰਨ ਦਾ, ਉਹਦੇ ਵਿੱਚ ਵੀ ਸਾਨੂੰ ਕੋਈ ਇਨਫੋਰਮੇਸ਼ਨ ਦੇਣ, ਸਾਡੇ ਨਾਲ ਸਾਂਝੀ ਕਰਨ ਤੇ ਉਹਨਾਂ ਦਾ ਜਿਹੜਾ ਇਨਫੋਰਮੇਸ਼ਨ ਜੋ ਵੀ ਦੇਗਾ, ਇਨਫੋਰਮਰ ਦੀ ਆਈਡੈਂਟੀਟੀ ਸੀਕ੍ਰੇਟ ਰੱਖੀ ਜਾਏਗੀ, ਉਹਦੇ ਤੇ ਕਾਰਵਾਈ ਕੀਤੀ ਜਾਏਗੀ। ਨਾਲ ਦੀ ਨਾਲ ਇਹ ਡਿਮਾਂਡ ਸਪਲਾਈ ਨੂੰ ਵੀ ਰੋਕਣ ਵਾਸਤੇ ਲੋਕਾਂ ਨੂੰ ਜਾਗਰੂਕ ਕਰਨ, ਕੋਈ ਐਡਿਕਟ ਹੋ ਗਿਆ ਹੈ ਤੇ ਐਡਮਿਨਿਸਟ੍ਰੇਸ਼ਨ ਪੁਲਿਸ ਦਾ ਸਾਥ ਦੇਣ ਉਹਨੂੰ ਇਸ ਦਲਦਲ ਤੋਂ ਕੱਢਣ ਵਾਸਤੇ।
ਸਰ, ਇਹ ਇਹ ਜਿਹੜੀ ਮੈਡੀਸਨ ਜਿੰਨੀ ਹੈ, ਇਹ ਸਾਰੀ ਨਸ਼ੇ ਦੇ ਇਸਤੇਮਾਲ ਵਾਸਤੇ ਸਪਲਾਈ ਹੋ ਰਹੀ ਸੀ ਜਾਂ ਕੁਝ ਹੋਰ ਸੀ?
ਹਾਂਜੀ ਹਾਂ, ਬਿਲਕੁਲ, it was without bills.
And out of state ਜਿੱਦਾਂ ਮੈਂ ਦੱਸਿਆ ਹੈਗਾ, ਤੇ ਇਹਦੀ ਪੁੱਛਗਿੱਛ ਤੋਂ ਵੀ ਪਤਾ ਲੱਗਿਆ ਵੀ it was for this purpose only.
Sir, market value ਪਤਾ ਕਿੰਨੇ ਕੁ ਦੀ ਕੀ?
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਆ?
ਨਹੀਂ, ਮਾਰਕੀਟ ਵੈਲਿਊ ਨਹੀਂ ਜੀ, ਮੈਂ ਆਪਕੋ ਦੱਸਤਾ ਕਿ it is more around one lakh thirty five thirty seven thousand tablets ਹੈਗੀ ਤੇ ਸਾਲਟਸ ਵੀ ਮੈਂਸ਼ਨ ਕੀਤੇ ਹੈ ਮੈਂ, ਤੇ ਬਾਕੀ market value say it is irrelevant, but ਜੋ ਇਹਦਾ ਇਫੈਕਟ ਲੋਕਾਂ 'ਤੇ ਹੋਣਾ ਸੀਗਾ, ਜੋ ਇਹ ਸਪਲਾਈ ਹੁੰਦੀ ਤੇ ਨਸ਼ੇ ਦੇ ਵਿੱਚ ਕਾਰੋਬਾਰ, ਉਹਨੂੰ ਠੱਲ ਪਾਉਣ ਵਾਸਤੇ it was a very important move by us.
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਆ ਜੀ ਕੋਈ ਪਹਿਲਾਂ ਵੀ ਇਹਨਾਂ?
ਇਸ ਆਦਮੀ ਦੇ ਪਹਿਲਾਂ ਵੀ ਮਾਮਲਾ ਦਰਜ ਹੈ ਜੀ?
ਨਹੀਂ, ਪਹਿਲਾਂ ਅਭੀ ਹਾਲ ਕੀ ਘੜੀ ਸਾਨੂੰ ਨਹੀਂ ਆਇਆ, but we have taken police remand, ਤੇ ਰਿਮਾਂਡ ਤੇ ਪੂਰੀ ਡਿਟੇਲ ਦੇ ਵਿੱਚ ਅਸੀਂ ਪੁੱਛਗਿੱਛ ਕਰਾਂਗੇ ਤੇ ਅੱਗੇ ਤੱਕ ਤਹਿ ਤੱਕ ਪਹੁੰਚਾਂਗੇ।
ਸਰ, ਅ, ਇਹਦੇ ਨਾਲ ਦੇ ਸਾਥੀ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਵਾਸਤੇ ਛਾਪਾਮਾਰੀ ਜਾਂ ਜਲਦੀ ਗ੍ਰਿਫਤਾਰੀ?
ਬਿਲਕੁਲ ਜੀ, ਐਜ਼ ਵੀ ਸਪੀਕ ਸਾਡੀ ਟੀਮਸ ਆਲਰੇਡੀ ਲੱਗੀ ਹੋਈ ਹੈ ਤੇ ਸਾਨੂੰ ਉਮੀਦ ਹੈ ਕਿ ਤੁਹਾਡੇ ਨਾਲ ਫਿਰ ਅਸੀਂ ਸਾਂਝੀ ਕਰਾਂਗੇ ਜਦੋਂ ਵੀ ਸਾਨੂੰ ਉਪਲਬਧੀ ਹੋਰ ਕੋਈ ਮਿਲਦੀ ਹੈ।
ਤਾਂ ਸਰ, ਇਸ ਤੋਂ ਹਟ ਕੇ ਸਵਾਲ ਹੈ, ਸਾਈਬਰ ਥਾਣਾ ਖੋਲ੍ਹਿਆ ਗਿਆ ਗਾ ਪੁਲਿਸ ਵੱਲੋਂ, ਤਾਂ ਕੀ
ਸਾਈਬਰ ਪੁਲਿਸ ਸਟੇਸ਼ਨ ਨੋਟੀਫਾਈ ਹੋ ਚੁੱਕੇ ਐਂਡ ਆਪਰੇਸ਼ਨਲ ਹੋ ਚੁੱਕੇ ਹੈ। ਬਰਨਾਲਾ ਪੁਲਿਸ ਵੱਲੋਂ ਵੀ ਆਪਣੇ ਜ਼ਿਲ੍ਹੇ ਦੇ ਵਿੱਚ cyber police station is in effect, ਤੇ ਇੱਥੇ ਕੋਈ ਵੀ ਇੰਡੀਵਿਜੂਅਲ ਕੋਈ ਸਾਈਬਰ ਦੇ ਨਾਲ ਰਿਲੇਟਡ ਅਗਰ ਕਿਸੇ ਦੀ ਵੀ ਕੋਈ ਸ਼ਿਕਾਇਤ ਹੈ, ਕੋਈ ਕੰਪਲੇਂਟ ਹੈ, ਉਹ ਆ ਕੇ ਦਰਜ ਕਰਾ ਸਕਦਾ ਹੈਗਾ। ਤੇ ਉਹ F I Rs we we have started registering ਇਸ ਥਾਣੇ ਦੇ ਵਿੱਚ। ਇੱਕ ਨੰਬਰ ਹੈਗਾ ਉੱਨੀ ਸੌ ਤੀਹ, ਜੋ ਕਿ ਅਸੀਂ ਕਾਫੀ ਪਬਲਿਸਾਈਜ਼ ਵੀ ਕਰਦੇ ਹਾਂ ਆਪਣੀ ਅਵੇਅਰਨੈਸ ਕੈਂਪੇਨ ਦੇ ਵਿੱਚ ਕਿ ਅਗਰ ਕਿਸੇ ਦੇ ਨਾਲ ਵੀ ਕੋਈ ਸਾਈਬਰ ਫਰਾਡ ਹੁੰਦਾ ਹੈ ਤੇ ਉੱਨੀ ਸੌ ਤੀਹ ਟੋਲ ਫ੍ਰੀ ਨੰਬਰ ਹੈ, ਇਹਦੇ 'ਤੇ ਆਪਣਾ ਕੰਪਲੇਂਟ ਲੌਜ ਕੀਤੀ ਜਾਏ ਜਲਦ ਤੋਂ ਜਲਦ।
ਕਿਹੜੇ ਕਿਹੜੇ ਅਪਰਾਧ ਇਹ 'ਚ ਸ਼ਾਮਲ ਹੋਣਗੇ ਸਰ ਥਾਣੇ 'ਚ?
ਜੀ, ਸਾਈਬਰ ਸੇ ਰਿਲੇਟਡ ਜੋ ਵੀ ਕੰਪਲੇਂਟ ਹੈ, ਉਹ ਅਸੀਂ ਇਹਦੇ ਵਿੱਚ ਡੀਲ ਕਰਾਂਗੇ। ਸਾਡੇ ਕੋਲ ਸਫੀਸ਼ੀਐਂਟ ਸਟਾਫ ਹੈਗਾ, ਜਿਹਦੇ ਵਿੱਚ ਸੀਨੀਅਰ ਆਫਸਰਸ ਉਹਨੂੰ ਲੀਡ ਕਰ ਰਹੇ।